ਮਨੁੱਖਤਾ ਦੇ ਭਲੇ ਲਈ ਅਤੇ ਸਾਡੇ ਸਿੱਖ ਕੌਮ ਨੂੰ ਸਿੱਖੀ ਨਾਲ ਜੋੜਨ ਲਈ ਦਸ਼ਮੇਸ਼ ਨਗਰ ਕੱਚਾ ਮਲਕ ਰੋਡ ਦ- ਗੁਰਦੁਆਰਾ ਸਾਹਿਬ ਵਿਖੇ ਇੱਕ ਸਮਾਗਮ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਦੇਸ਼ ਵਿਦੇਸ਼ ਦੀਆਂ ਦੂਰ ਦਰਾਡੇ ਤੋਂ ਸੰਗਤਾਂ ਨੇ ਗੁਰੂ ਸਾਹਿਬ ਦੇ ਦਰ ਹਾਜ਼ਰੀਆਂ ਲਗਾਈਆਂ ਤੇ ਗੁਰੂ ਦੇ ਲੰਗਰ, ਗੁਰੂ ਕੇ ਲੰਗਰ ਅਤੁੱਟ ਚਲਾਏ ਜਾ ਰਹੇ ਹਨ। ਇਹ ਸਮਾਗਮ ਵਿੱਚ ਤਿੰਨ ਦਿਨ ਚੱਲ ਰਿਹਾ ਹੈ। ਅੱਜ ਵਿਚਕਾਰਲਾ ਦਿਨ ਸੀ, ਜਿਸ ਵਿੱਚ ਛੋਟੇ ਛੋਟੇ ਬੱਚਿਆਂ ਨੇ ਆਪਣੀ ਮਿੱਠੀ ਆਵਾਜ਼ ਨਾਲ ਕੀਰਤਨ ਕਰਕੇ ਸੰਗਤਾਂ ਨੂੰ ਗੁਰਬਾਣੀ ਨਾਲ ਜੋੜਿਆ ਅਤੇ ਗੁਰਦੁਆਰਾ ਸਾਹਿਬ ਵਿਖੇ ਵੱਖ-ਵੱਖ ਸਟਾਲ ਵੀ ਲਗਾਏ ਗਏ। ਸਟਾਲਾਂ ਦੇ ਉੱਤੇ ਸਿੱਖੀ ਨਾਲ ਜੋੜਨ ਵਾਸਤੇ ਕਿਤਾਬਾਂ ਵੀ ਰੱਖੀਆਂ ਗਈਆਂ, ਜੋ ਕਿ ਛੋਟੇ ਬੱਚਿਆ ਇਹ ਛੋਟੇ ਬੱਚੇ ਇਹ ਕਿਤਾਬਾਂ ਨੂੰ ਪੜ੍ਹਨ ਅਤੇ ਗੁਰੂ ਵਾਲੇ ਬਣਨ। ਸਿੱਖ ਸੰਗਤਾਂ ਵਿੱਚ ਉਤਸ਼ਾਹ ਦੇਖੋ ਕਿੰਨਾ, ਆਪ ਹੀ ਲੰਗਰ ਤਿਆਰ ਕਰਦੇ ਤੇ ਸੰਗਤਾਂ ਨੂੰ ਪਿਆਰ ਨਾਲ ਛਕਾਉਂਦੇ। ਇਹ ਸਮਾਗਮ ਜਗਰਾਉਂ ਵਿੱਚ ਛੇਵਾਂ ਕਰਵਾਇਆ ਜਾ ਰਿਹਾ ਹੈ। ਇਹ ਸਮਾਗਮ ਪੂਰੇ ਪੰਜਾਬ ਵਿੱਚ- ਵਿੱਚ ਹੀ ਨਹੀਂ ਬਲਕਿ ਪੂਰੇ ਸੰਸਾਰ ਵਿੱਚ ਚਲਾਏ ਜਾ ਰਹੇ ਹਨ। ਇਸ ਸਮਾਗਮ ਵਿੱਚ ਕੋਈ ਵੀ ਭੇਟਾ ਨਹੀਂ ਲਈ- ਲਈ ਜਾਂਦੀ। ਇਹ ਸਿੱਖ ਸੰਗਤਾਂ ਦਾ ਇੱਕ ਬਹੁਤ ਵੱਡਾ ਉਪਰਾਲਾ ਹੈ ਸੰਗਤਾਂ ਨੂੰ ਗੁਰਬਾਣੀ ਨਾਲ ਜੋੜਨ ਦਾ। ਇਹੋ ਜਿਹੇ ਸਮਾਗਮ ਹਰ ਪਿੰਡ, ਹਰ ਗੁਰੂ ਤੇ ਹਰ ਗੁਰੂ ਘਰ ਵਿੱਚ ਹੋਣੇ ਚਾਹੀਦੇ ਹਨ, ਕਿਉਂਕਿ ਸਾਡੇ ਯੂਥ ਨੂੰ ਸਿੱਖੀ ਨਾਲ ਜੋੜਿਆ ਜਾ ਸਕੇ। ਸਾਰੇ ਪੰਜਾਬ ਅਤੇ ਹਲਕਾ ਜਗਰਾਉਂ ਦੇ ਵਸਨੀਕਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਗੁਰਦੁਆਰਾ ਦਸ਼ਮੇਸ਼ ਨਗਰ ਜਗਰਾਉਂ ਆਓ, ਆ ਕੇ ਅੰਮ੍ਰਿਤ ਛਕੋ ਤੇ ਗੁਰੂ ਵਾਲੇ ਬਣੋ। ਇਸ ਟਾਈਮ ਤੁਸੀਂ ਦੇਖ ਰਹੇ ਹੋ ਕਿ ਪ੍ਰਦਰਸ਼ਨੀ ਲੱਗੀ ਹੋਈ ਹੈ, ਬੁੱਕਾਂ, ਕਿਤਾਬਾਂ ਰੱਖੀਆਂ ਹੋਈਆਂ ਹੈ, ਜਿਹੜੀਆਂ ਕਿ ਸਿੱਖ ਇਤਿਹਾਸ ਨਾਲ ਜੁੜੀਆਂ ਹੋਈਆਂ ਹਨ। ਜਿਹੜੀ ਕਿ ਅੰਮ੍ਰਿਤ ਛਕਾਇਆ ਜਾ ਰਿਹਾ, ਉਸ ਤੇ ਸਾਜੋ ਸਮਾਨ ਸਾਰਾ ਜੋ ਅੰਮ੍ਰਿਤ ਛਕਾਉਣ ਦੇ ਵਿੱਚ ਕਿਰਪਾਨ, ਕਛਹਿਰਾ ਸਾਰਾ ਫ੍ਰੀ ਵੰਡਿਆ ਜਾਏਗਾ। ਇਹ ਸਾਰਾ ਕੁਝ ਤੁਹਾਨੂੰ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਦਿਖਾ ਰਹੇ ਹਾਂ। ਆ ਸੰਗਤਾਂ ਜਿਹੜੀਆਂ ਹੈਗੀਆਂ ਸੇਵਾ ਕਰ ਰਹੀਆਂ, ਦੇਖੋ ਕਿਸ ਤਰੀਕੇ ਨਾਲ ਸੰਗਤਾਂ ਆਪਣੀ ਸੇਵਾ ਦੇ ਵਿੱਚ ਪੂਰਾ ਯੋਗਦਾਨ ਪਾ ਰਹੀਆਂ ਹਨ। ਸੰਗਤਾਂ ਨੇ ਆਪ ਖੁਦ ਸਾਰਾ ਲੰਗਰ ਆਪਣੇ ਹੱਥਾਂ ਨਾਲ ਤਿਆਰ ਕਰਨਾ ਤੇ ਆਪਣੇ ਹੱਥੀਂ ਹੀ ਛਕਾਉਣਾ ਹੁੰਦਾ ਹੈ। ਸੰਗਤਾਂ ਇਸ ਟਾਈਮ ਤੇ ਸਾਰੀਆਂ ਲੰਗਰ ਦੇ ਵਿੱਚ, ਲੰਗਰ ਬਣਾਉਣ ਵਿੱਚ ਜੁੜੀਆਂ ਹੋਈਆਂ ਹੈ। ਕੁਝ ਸੰਗਤਾਂ ਆਪਣਾ ਗੁਰਬਾਣੀ ਨਾਲ ਜੁੜੀਆਂ ਹੋਈਆਂ ਹੈ, ਉਹ ਆਪਣੇ ਗੁਰੂ ਘਰ ਅੰਦਰ ਗੁਰਦੁਆਰਾ ਸਾਹਿਬ ਦੇ ਵਿੱਚ ਬੈਠੇ ਆਪਣੇ ਅ, ਸੇਵਾ, ਗੁਰੂ ਦੇ ਬਚਨ ਸੁਣ ਰਹੇ ਹਨ। ਤੇ ਇਸ ਟਾਈਮ ਸੰਗਤਾਂ ਸਾਰੀਆਂ ਦੇਖੋ ਪ੍ਰਸ਼ਾਦੇ ਤਿਆਰ ਹੋਏ ਹੈ, ਹੋ ਰਹੇ ਹਨ। ਮਾਤਾਵਾਂ ਜੁੜੀਆਂ ਪ੍ਰਸ਼ਾਦੇ ਤਿਆਰ ਕਰ ਰਹੀਆਂ।
ਕਿਵੇਂ ਆਪਣੀ ਸਫਾਈ ਦੇ ਨਾਲ ਪੂਰਾ ਕੰਮ ਚਲਾਇਆ ਜਾ ਰਿਹਾ। ਦੇਖੋ, ਗੁਰੂ ਘਰ ਦੇ ਅੰਦਰ ਗੁਰੂ ਸੇਵਾ ਚੱਲੀ ਹੈ, ਲੰਗਰ ਵੀ ਛਕਾਇਆ ਜਾ ਰਿਹਾ, ਨਾਲ ਦੀ ਨਾਲ ਲੰਗਰ ਤਿਆਰ ਹੋ ਰਿਹਾ, ਨਾਲ ਦੀ ਨਾਲ ਲੰਗਰ ਛਕਾਇਆ ਵੀ ਜਾ ਰਿਹਾ ਹੈ। ਤੁਸੀਂ ਗੁਰੂ ਦੇ ਲੜ ਲੱਗਣ ਵਾਸਤੇ ਸਾਰੀ ਸੰਗਤਾਂ ਨੂੰ ਇਹੀ ਅਪੀਲ ਕੀਤੀ ਜਾਂਦੀ ਹੈ ਤੁਹਾਨੂੰ ਕਿ ਤੁਸੀਂ ਸਾਰੇ ਗੁਰਦੁਆਰਾ ਦਸ਼ਮੇਸ਼ ਨਗਰ ਕੱਚਾ ਮਲਕ ਰੋਡ ਵਿਖੇ ਪਹੁੰਚੋ ਤਾਂ ਗੁਰੂ ਦੇ ਲੜ ਲੱਗੋ, ਗੁਰਬਾਣੀ ਸੁਣੋ। ਸਿੱਖ ਸੰਗਤਾਂ ਵੱਧ ਤੋਂ ਵੱਧ ਗੁਰਬਾਣੀ ਨਾਲ ਜੁੜ ਕੇ ਸਿੱਖੀ ਨਾਲ ਜੁੜੋ ਤਾਂ ਜੋ ਕਿ ਸਾਡਾ ਅਗਲਾ ਜਨਮ ਸਫਲਾ ਹੋ ਸਕੇ, ਗੁਰੂ ਵਾਲੇ ਬਣ ਸਕੀਏ, ਅੰਮ੍ਰਿਤ ਛਕੀਏ, ਸਿੱਖੀ ਨੂੰ ਬਚਾਈਏ, ਸਿੱਖ ਸਜ ਕੇ ਅਸੀਂ ਆਪਣੇ ਕਰਤੱਬਾਂ ਦੇ ਉੱਤੇ ਸੱਚ ਦੇ ਆਧਾਰ ਨਾਲ ਖੜੀਏ। ਇਹੀ ਸਾਡੀਆਂ ਬੇਨਤੀਆਂ। ਅੱਗੇ ਪੂਰੀ ਖਬਰ ਦੇਖਦੇ ਰਹੋ, ਜੁੜੇ ਰਹੋ ਜਸਵੀਰ ਸਿੰਘ ਦੇ ਨਾਲ।
ਗੁਰਮੁਖ ਨਾਮ ਜਪੋ ਦਿਨ ਰਾਤੀ। ਗੁਰਮੁਖ ਨਾਮ ਜਪੋ ਦਿਨ ਰਾਤੀ। ਅੰਤ ਕਾਲ ਨਹਿ ਲਾਗੈ ਪੀਰ। ਅੰਤ ਕਾਲ ਨਹਿ ਲਾਗੈ ਪੀਰ। ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਕਰਮ ਧਰਮ ਤੁਮ ਚੌਪੜ ਸਾਜੋ। ਕਰਮ ਧਰਮ ਤੁਮ ਚੌਪੜ ਸਾਜੋ। ਕਰਮ ਧਰਮ ਤੁਮ ਚੌਪੜ ਸਾਜੋ।
ਕਰਮ ਧਰਮ ਤੁਮ ਚੌਪੜ ਸਾਜੋ, ਸਤ ਕਰੋ ਤੁਮ ਸਾਰੀ, ਸਤ ਕਰੋ ਤੁਮ ਸਾਰੀ। ਕਾਮ ਕ੍ਰੋਧ ਮੋਹ ਪੀਰੋ, ਕਾਮ ਕ੍ਰੋਧ, ਕਾਮ ਕ੍ਰੋਧ ਲੋਭ ਮੋਹ ਜੀਤੋ, ਕਾਮ ਕ੍ਰੋਧ ਲੋਭ ਮੋਹ ਜੀਤੋ, ਐਸੀ ਖੇਲ ਹਰ ਪਿਆਰੀ, ਐਸੀ ਖੇਲ ਹਰ ਪਿਆਰੀ, ਐਸੀ ਖੇਲ ਹਰ ਪਿਆਰੀ, ਹਰ ਪਿਆਰੀ। ਉਠ ਇਸ਼ਨਾਨ ਕਰੋ ਪਰਬਾਤੇ, ਉਠ ਇਸ਼ਨਾਨ ਕਰੋ ਪਰਬਾਤੇ, ਉਠ ਇਸ਼ਨਾਨ ਕਰੋ ਪਰਬਾਤੇ, ਉਠ ਇਸ਼ਨਾਨ ਕਰੋ ਪਰਬਾਤੇ, ਸੋਇ ਹਰ ਹਰ ਰਾਜੇ, ਸੋਇ ਹਰ ਰਾਜੇ, ਸੋਇ ਹਰ ਰਾਜੇ, ਸੋਇ ਹਰ ਰਾਜੇ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਸੋਏ ਹਰਿ ਰਾਜੇ। ਵਿਖੜੇ ਦਾ ਲੰਘਾਵੇ ਮੇਰਾ ਸਾਥ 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 ਸੇਤੀ ਕਰ ਜਾਤੇ ਸੁਖ ਸਹਿਜ ਸੇਤੀ ਕਰ ਜਾਤੇ ਸੁਖ ਸਹਿਜ ਸੇਤੀ ਕਰ ਜਾਤੇ। ਹੋਏ ਕਸਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਹੋਏ ਕਸਰ ਹੋਏ ਕਸਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਹੋਈ ਕਸਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਹਰਿ ਆਪੇ ਖੇਲੈ, ਹਰਿ ਆਪੇ ਖੇਲੈ, ਆਪੇ ਦੇਖੈ। ਹਰਿ ਆਪੇ ਖੇਲੈ, ਆਪੇ ਦੇਖੈ। ਹਰਿ ਆਪੇ
ਅੱਜ ਦਾ ਜਿਹੜਾ ਸਮਾਗਮ ਹੋ ਰਿਹਾ, ਉਹਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਗੁਰੂਆਂ ਨੇ ਨਾ ਸਾਰੇ ਮਨੁੱਖ ਜਾਤੀ ਦੀ ਭਲਾਈ ਕੀਤੀ, ਸਾਰਿਆਂ ਨੂੰ ਇੱਕੋ ਉਪਦੇਸ਼ ਦਿੱਤਾ, ਅਕਾਲ ਪੁਰਖ ਦਾ ਭਗਤੀ ਕਰਨੀ। ਸਾਡੇ ਦਸੇ ਗੁਰੂਆਂ ਨੇ ਮਾਨਵਤਾ ਨੂੰ ਬਚਾਇਆ, ਜ਼ਾਲਮਾਂ ਤੋਂ ਬਚਾਇਆ, ਆਪਣੇ ਆਪ ਨੂੰ ਕੁਰਬਾਨ ਕੀਤਾ ਮਨੁੱਖਤਾ ਮਨੁੱਖ ਜਾਤੀ ਨੂੰ ਬਚਾਉਣ ਵਾਸਤੇ। ਸਾਡੇ ਦਸ ਗੁਰੂਆਂ ਨੇ, ਸਾਡੇ ਗੁਰਸਿੱਖਾਂ ਨੇ ਕਿੰਨੀਆਂ ਕੁਰਬਾਨੀਆਂ ਕੀਤੀਆਂ ਸਾਰੇ ਯੂਨੀਵਰਸ ਦੇ ਵਾਸਤੇ, ਸਾਰੇ ਸੰਸਾਰ ਦੇ ਭਲੇ ਵਾਸਤੇ। ਤੱਤੀਆਂ ਤਵੀਆਂ ਤੇ ਬੈਠੇ, ਸਾਰੇ ਸੰਸਾਰ ਵਾਸਤੇ ਸਰਬੰਸ ਦਾਨ ਕੀਤੇ, ਸਾਰੇ ਸੰਸਾਰ ਦੇ ਵਾਸਤੇ ਜੰਗਾਂ ਯੁੱਧਾਂ ਕਰ ਕਰਕੇ ਜ਼ਾਲਮਾਂ ਦੇ ਹੱਥਾਂ ਦੇ ਵਿੱਚੋਂ ਬਵੰਜਾ ਰਾਜਿਆਂ ਨੂੰ ਛੁਡਾ ਕੇ ਲਿਆਏ। ਸਾਡੇ ਗੁਰੂ ਐਨੇ ਰਹਿਮ ਦਿਲ ਗੁਰੂ, ਸਾਡੇ ਆਪਣੇ ਆਪ ਨੂੰ ਕੁਰਬਾਨ ਕੀਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸਾਰੇ ਸੰਸਾਰ ਦੇ ਭਲੇ ਵਾਸਤੇ। ਸਾਹਿਬਜ਼ਾਦਿਆਂ ਨੇ ਸ਼ਹੀਦੀਆਂ ਦਿੱਤੀਆਂ ਜ਼ਾਲਮਾਂ ਨੂੰ, ਜਿਹੜੇ ਧੱਕਾ ਕਰਦੇ ਸੀ ਇਨਸਾਨੀਅਤ ਨਾਲ, ਉਹਨਾਂ ਦੇ ਨਾਲ ਡਰੇ ਨਹੀਂ ਹੈਗੇ, ਡੋਲੇ ਨਹੀਂ ਹੈਗੇ, ਐਨ ਪੂਰੇ ਸੈਕਰੀਫਾਈਸ ਕੀਤੇ ਤਨੋਂ ਮਨੋਂ। ਇਹੋ ਜਿਹੀ ਮਿਸਾਲ ਸੰਸਾਰ ਦੇ ਵਿੱਚ ਮਿਲਣੀ ਨਹੀਂ, ਮਿਲ ਨਹੀਂ ਸਕਦੀ ਜਿਹੜੀ ਸਰਬੱਤ ਦਾ ਭਲਾ ਕਰੇ, ਸਰਬੱਤ ਨੂੰ ਸ਼ਰਨ ਦਿੱਤੀ, ਸਰਬੱਤ ਨੂੰ ਦੀ ਸੇਵਾ ਕੀਤੀ। ਬੈਰੀ ਮਿੱਤਰ ਸਮ ਕਰ ਵਿਖਾਏ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਉ ਕੋ ਬੜਾਈ। ਸਾਚ ਕਹੂੰ ਸੁਣ ਲਿਓ ਸਵਾ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਇਹ ਸਾਡੇ ਗੁਰੂਆਂ ਨੇ ਹਿੰਦੂ, ਮੁਸਲਮਾਨ, ਸਿੱਖ, ਈਸਾਈ, ਸਾਡੇ ਗੁਰੂਆਂ ਨੇ ਖੱਤਰੀ, ਬ੍ਰਾਹਮਣ, ਸ਼ੂਦਰ, ਵੈਸ ਉਪਦੇਸ਼ ਚੌ ਵਰਨਾ ਕੋ ਸਾਂਝਾ। ਸਾਡੇ ਗੁਰੂਆਂ ਨੇ ਸਾਰੇ ਸੰਸਾਰ ਨੂੰ ਇਹ ਸੰਦੇਸ਼ ਦਿੱਤਾ ਕਿ ਅਸੀਂ ਸਾਰੇ all in one, one in all। ਸਾਡੇ ਗੁਰੂਆਂ ਨੇ ਪ੍ਰੈਕਟੀਕਲ ਜੀਵਨ ਬਣਾ ਕੇ ਵਿਖਾਇਆ ਕਿ ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ। ਸਾਡੇ ਗੁਰੂਆਂ ਨੇ ਚੌਦਾਂ ਸੌ ਤੀਹ ਸਫੇ ਦਾ ਗੁਰੂ ਗ੍ਰੰਥ ਸਾਹਿਬ ਜੀ ਰਚਿਆ। ਸਾਰੇ ਮਨੁੱਖਤਾ ਦੇ ਵਾਸਤੇ ਗੁਰਬਾਣੀ ਧੁਰੋਂ ਦਾ ਗੁਰੂਆਂ ਦੇ ਵਿੱਚ ਧੁਰੋਂ ਆਈ ਹੈ, ਅਕਾਲ ਪੁਰਖ ਕੋਲੋਂ, ਭਗਤਾਂ ਦੇ ਵਿੱਚ, ਗੁਰੂਆਂ ਦੇ ਵਿੱਚ ਧੁਰੋਂ ਅਕਾਲ ਪੁਰਖ ਦੀ ਬਾਣੀ ਹੈ, ਸਰਬ ਸਾਂਝੀ ਹੈ ਇਹ। ਇਹਦੇ ਵਿੱਚ ਸਾਰੇ ਸਾਰੇ ਸੰਸਾਰ ਦੇ ਭਗਤ ਭਗਤਾਂ ਦੇ ਵਿੱਚ ਬਾਣੀ ਹੈ, ਸਾਰੇ ਭਗਤਾਂ ਦੇ ਗੁਰੂਆਂ ਦੀ ਬਾਣੀ। ਇਹ ਗੁਰੂ ਗ੍ਰੰਥ ਸਾਹਿਬ ਯੂਨੀਵਰਸਲ ਬਾਣੀ ਹੈ, ਇਹ ਸਾਰੇ ਸੰਸਾਰ ਦਾ ਤਾਰਨਹਾਰ ਬਾਣੀ ਹੈ, ਸਾਰੇ ਸੰਸਾਰ ਦਾ ਗੁਰੂ ਹੈ, ਅਟਲ ਅਮਰ ਗੁਰੂ, ਅਮਰ ਗੁਰੂ ਹੈ ਸਦਾ ਸਦਾ। ਆਦਿ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। ਇਹ ਸਾਰੇ ਸੰਸਾਰ ਦਾ ਆਦਿ ਅੰਤ ਤੋਂ ਗੁਰੂ ਹੈ, ਸ਼ਬਦ ਗੁਰੂ ਅਟਲ ਹੈ, ਅਮਰ ਹੈ। ਹੋਰ ਸਾਰੀ ਦੁਨੀਆ ਪੈਰਿਸ਼ੇਬਲ ਹੈ। ਸਾਡਾ ਸਤਿਗੁਰੂ ਅਕਾਲ ਪੁਰਖ ਵਾਹਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਦਸੇ ਗੁਰੂ ਅਮਰ ਅਮਰ ਪਦਵੀ ਤੇ ਅਟਲ ਜੀਵਨ ਸਦਾ ਸਦਾ ਸਾਡੇ ਸੰਗ ਸਾਥ ਨੇ। ਗੁਰੂ ਮੇਰੇ ਸੰਗ ਸਦਾ ਹੈ, ਨਾਲੇ ਗੁਰੂ ਮੇਰੇ ਸੰਗ ਜਿੱਥੇ ਹੋ ਜਾਈ ਤੂੰ ਸਭਨੀ ਥਾਈ। ਇਹ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਸਾਰਨਾ, ਅੰਗੀਕਾਰ ਕਰੇ ਤੇਰਾ ਕਾਰਜ ਸਭ ਸਵਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੀਐ, ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।